ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਤੇ ਵਾਹਿਗੁਰੂ ਦੀ ਕਿਰਪਾ ਹੋ ਗਈ, ਅੰਮ੍ਰਿਤਸਰ 'ਚ ਬਾਰਿਸ਼ ਹੋ ਗਈ। 4 ਮਹੀਨੇ ਹੋ ਗਏ ਤਰਸਦਿਆਂ ਲੋਕਾਂ ਨੂੰ, ਅੱਜ ਮਾਲਕ ਨੇ ਸੁਣ ਲਈ ਗੱਲ। ਦੁਨੀਆ ਖੁਸ਼ ਆ ਜੀ। ਇੱਕ ਵਾਰੀ ਤਰਸਾ ਤੀ ਮਾਲਕ ਨੇ ਦੁਨੀਆ। ਇੰਨਾ ਸੇਕ ਨਿਕਲਦਾ ਪਿਆ ਜ਼ਮੀਨ ਦੇ ਵਿੱਚੋਂ ਕਿ ਹੱਦੋਂ ਵੱਧ ਸੇਕ ਨਿਕਲਦਾ ਪਿਆ। ਦੇਖੋ ਲਾਂਸ ਰੋਡ ਦਾ ਏਰੀਆ, ਨੋ ਐਂਟਰੀ ਸਾਰੇ ਬੰਨੇ ਹੀ ਆ। ਅੱਜ ਵਾਹਿਗੁਰੂ ਨੇ ਖੁਸ਼ ਕੀਤਾ। ਤੇਰੇ ਰੰਗ ਨਿਆਰੇ ਰੱਬਾ। ਥੋੜ੍ਹਾ ਜਿਹਾ ਤੇ ਹੋਰ ਪਾ ਲੈਂਦਾ। ਹੁਣ ਧੁੱਪ ਵੀ ਕੱਢਦੀ ਆ ਕਿ ਮਰੋ ਗਰਮੀ ਫੇਰ। ਆ ਰੱਬ ਵੀ ਸਰਕਾਰਾਂ ਨਾਲ ਮਿਲ ਗਿਆ ਲੱਗਦਾ। 25 ਕਿਲੋ ਕਣਕ ਨੂੰ 5 ਕਿਲੋ ਕਰਤੀ ਆ। ਪਾਉਂਦਾ ਪਾਉਂਦਾ ਮੀਂਹ ਧੁੱਪ ਚੜ੍ਹਾ ਤੀ। ਮੌਸਮ ਇਹ ਵੀ ਕੁਝ ਟਾਈਮ ਵਾਸਤੇ ਠੰਡਾ ਜਿਹਾ ਹੋ ਗਿਆ। ਸੜਕਾਂ ਐ ਸਾਫ਼ ਹੋ ਗਈਆਂ, ਰੁੱਖ ਸਾਫ਼ ਹੋ ਗਏ, ਰੁੱਖਾਂ ਨੂੰ ਪਾਣੀ ਮਿਲ ਗਿਆ। ਸਾਰੇ ਵੀਰਾਂ ਅਗਾੜੀ ਬੇਨਤੀ ਆ ਵੀ ਹੱਥ ਜੋੜ ਕੇ ਅਰਦਾਸ ਹੋ ਕੇ ਵਾਹਿਗੁਰੂ ਠੰਡਾ ਕਰ।
ਇਹੋ ਜਿਹੇ ਮੂਰਖ ਲੋਕ ਪੈਰ ਤੇ ਇੰਡੀਕੇਟਰ ਦਿੰਦੇ ਜਿਹੜੇ। ਇਹ ਪੈਸੇ ਦੀ ਗੱਲ ਸਾਰੀ। ਇਹ ਕਹਾ ਜਾਂਦੇ ਆ ਪੰਜਾਬ ਪੁਲਿਸ ਭੁੱਖ ਹੜਤਾਲ। ਇਹਨਾਂ ਨੂੰ ਹੋਰ ਨਹੀਂ ਮਿਲਦਾ ਤੇ ਖਾਣ ਪੀਣ ਨੂੰ ਗੱਡੀਆਂ ਚੁੱਕਣ ਲੱਗ ਪੈਂਦੇ ਲੋਕਾਂ ਦੀਆਂ। ਅੱਜ ਕੱਲ੍ਹ ਇਹ ਬੜਾ ਅੰਮ੍ਰਿਤਸਰ 'ਚ ਰੂਲ ਹੈਗਾ। ਨਹੀਂ ਤਨਖਾਹ ਟਾਈਮ ਨਾਲ ਮਿਲਣੀ ਤੇ ਗੱਡੀ ਚੁੱਕ ਲਓ। ਬਾਬਾ ਨਾਨਕ ਜੀ, ਸਾਡੀ ਅਰਦਾਸ ਆ ਕਿ ਮੌਸਮ ਨੂੰ ਠੰਡਾ ਹੋਰ ਕਰੋ, ਉਹ ਗਰੀਬ ਦਾ ਭਲਾ ਕਰੋ। ਅਮੀਰ ਨੇ ਤਾਂ ਕਿਸੇ ਨੇ ਹੋਣ ਨਹੀਂ ਦੇਣਾ, ਤੁਸੀਂ ਕਰ ਦਿਓ ਕੁਛ। ਵਾਹਿਗੁਰੂ। ਇੰਨੀ ਗਰਮੀ, ਸੜਕਾਂ ਫੇਰ ਵੀ ਸੁੱਕੀਆਂ ਦੀ ਸੁੱਕੀਆਂ ਹੀ ਆ। ਭਾਈ ਇੰਨੀ ਕੁ ਬਾਰਿਸ਼ ਹੋਈ ਆ, ਘੱਟ ਵੀ ਨਹੀਂ ਹੋਈ, ਬਹੁਤੀ ਵੀ ਨਹੀਂ ਹੋਈ, ਪਰ ਸੜਕਾਂ ਫੇਰ ਸੁੱਕੀਆਂ। ਉਹ ਬੰਦਾ ਪੋਸਟਰ ਲੱਗਾ, 18 ਸਾਲਾਂ ਦੀ ਕੁੜੀ ਨਾਲ ਵਿਆਹ ਕਰਾਇਆ ਕੰਜਰ ਨੇ, ਹੱਥ ਜੋੜ ਕੇ ਖਲੋਤਾ ਵਾ। ਆ ਵੇਖ ਲਓ। ਰਹਿੰਦੀ ਖੂੰਹਦੀ ਡੰਡ ਲਾ ਤੀ ਪੰਜਾਬ 'ਚ। ਵਾਹਿਗੁਰੂ, ਹੁਣ ਅਸੀਂ ਆ ਗਏ ਹਾਲ ਗੇਟ। ਹਾਲ ਗੇਟ ਦਾ ਨਜ਼ਾਰਾ ਵੇਖੋ, ਜਿੰਨਾ ਸੋਹਣਾ ਅੰਮ੍ਰਿਤਸਰ ਦਾ ਸ਼ਹਿਰ ਹੈਗਾ ਨਾ, ਪਰ ਉਨੀ ਗੰਦਗੀ ਜ਼ਿਆਦਾ ਪਾਤੀ ਆ।